310 ਰੁਪਏ।
310 ਰੁਪਏ ਦੇ ਵਿੱਚ ਦੇਖੋ ਇੱਕ
310 ਰੁਪਏ। ਆ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ, ਗਲੇ ਤੋਂ ਲੈ ਕੇ ਨੀਚੇ ਦਾ ਕੰਮ ਕੀਤਾ ਹੋਇਆ ਜੀ। ਪਿਓਰ ਦੀਆਂ ਚੁੰਨੀਆਂ ਮੁਕੈਸ਼ ਵਾਲੀਆਂ ਲੱਗੀਆਂ ਹੋਈਆਂ। 550, 650 ਵਿਕਦਾ ਹੈ ਜੀ, ਪਰ ਸਿੰਮੀ ਟੈਕਸਟਾਈਲ ਤੇ 350 ਰੁਪਏ ਦਾ ਸੂਟ ਮਿਲੇਗਾ ਜੀ।
550।
ਬਹੁਤ ਵਧੀਆ ਸੂਟ ਹੈ, ਚਾਰ ਸੂਟ ਉਹਨਾਂ ਦੀ ਭੈਣਾਂ ਦੇ ਘਰ ਪਹੁੰਚਣਗੇ। ਬਸ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਪਾ ਦਿਓ ਵੀ ਅਸੀਂ ਆਹ ਸ਼ੇਅਰਿੰਗ ਕੀਤੀ ਹੈ ਜੀ। ਇਹਨੂੰ 225 ਦਾ ਮਤਲਬ ਕਿ 900 ਰੁਪਏ ਦੇ ਚਾਰ ਸੂਟ ਮਿਲਣਗੇ। ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਹੈਵੀ ਕੰਮ, ਮੋਰਨੀਆਂ ਕੱਢੀਆਂ ਹੋਣਗੀਆਂ ਜੀ। ਵਿਕਦਾ 2500 ਦਾ, 2000 ਦਾ, 1800 ਦਾ, ਦੁਪੱਟਾ ਨਾਲ ਕੱਢਿਆ। ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ 850 ਰੁਪਏ ਦਾ ਸੂਟ। ਸਰਦੀਆਂ ਵਾਲੇ ਸੂਟ ਹੈ ਵੀਰ ਜੀ, ਜਿਹੜਾ ਬਾਜ਼ਾਰ ਵਿੱਚ 250 ਤੋਂ 300 ਦਾ ਵਿਕਦਾ ਵਾ। ਸਿੰਮੀ ਟੈਕਸਟਾਈਲ ਤੇ ਲੱਗ ਗਈ ਭਿਅੰਕਰ ਸੇਲ। ਸਿੰਮੀ ਟੈਕਸਟਾਈਲ ਤੇ ਮਿਲੂਗਾ 500 ਦਾ, ਮਗਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਸੂਟ ਮਿਲਣਗੇ 500 ਦੇ।
500 ਰੁਪਏ ਦੇ ਚਾਰ।
ਹਰ ਤਰ੍ਹਾਂ ਦੀ ਸਾਡੀ ਗਾਰੰਟੀ ਹੈ ਵੀਰ ਜੀ। ਤੋਂ 25 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ। ਗਲੇਸ ਕਾਟਨ ਦਾ ਸੂਟ ਆਏਗਾ, ਵਧੀਆ ਇਹਨਾਂ ਨਾਲ ਚੁੰਨੀਆਂ ਆਣਗੀਆਂ ਲੈਸਾਂ ਵਾਲੀਆਂ।
ਤੇ ਵਰਕ ਦੇਖੋ ਤੁਸੀਂ, ਬਹੁਤ ਸੋਹਣਾ ਇਹਦੇ ਤੇ ਕੀਤਾ ਵਾ ਹਨਾ।
ਇਹ ਬਾਜ਼ਾਰ 'ਚ 450 ਦਾ ਸੂਟ ਵਿਕਦਾ ਹੈ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਤੁਹਾਨੂੰ 225 ਦਾ, ਮਤਲਬ ਕਿ 900 ਰੁਪਏ ਦੇ ਚਾਰ ਸੂਟ ਮਿਲਣਗੇ।
ਸਿਰਫ 225 ਰੁਪਏ ਦਾ।
225 ਰੁਪਏ ਦਾ ਸੂਟ ਹੈ ਜੀ।
ਦੇਖ ਲਓ ਜੀ, ਸਿਰਫ 225 ਦਾ।
ਭਾਵੇਂ ਇੱਕ ਲੋ, ਦੋ ਲੋ, 10 ਲੋ, 100 ਲੋ, 225 ਰੁਪਏ ਦਾ ਸੂਟ ਮਿਲੇਗਾ।
ਕਢਾਈ ਤੇ ਮਤਲਬ ਖਾਸੇ ਪੈਸੇ ਲੱਗ ਜਾਂਦੇ ਤੇ ਕਰਾਉਣ ਤੇ।
ਉਹ ਸਾਡੀ ਆਪਣੀ ਮਸ਼ੀਨਾਂ ਲੱਗੀਆਂ ਹੋਈਆਂ ਜੀ, ਆਪਣਾ ਸਸਤਾ ਪੈਂਦਾ, ਸਸਤਾ ਹੀ ਵੇਚਣਾ ਜੀ।
ਬਾਈ ਜੀ, ਤੁਸੀਂ ਕਢਾਈ ਵੀ ਕਰਾਉਣ ਜਾਵੜੋ ਨਾ ਤੇ ਮੈਨੂੰ ਲੱਗਦਾ 1000 ਰੁਪਿਆ, 2000 ਰੁਪਿਆ ਕਢਾਈ ਵਾਲਾ ਲੈ ਲੇ ਤੇ ਸਿਰਫ 250 ਦਾ ਸੂਟ ਤੁਹਾਨੂੰ ਮਿਲ ਜਾਂਦਾ।
ਕਢਾਈ ਥੱਲੇ ਦਾ ਕੱਢੀ ਪੂਰੀ ਦੇਖੋ ਜੀ, 225 ਰੁਪਏ ਦਾ
ਹਨਾ, ਫੁੱਲ ਵਰਕ ਕੀਤਾ ਹੋਇਆ ਤੇ ਦੇਖੋ ਤੁਸੀਂ 225 ਰੁਪਏ ਦਾ ਸੂਟ।
ਆਹ ਦੇਖੋ ਹੁਣ ਪਿਓਰ ਕਰੇਪ ਦਾ ਸੂਟ, 900 ਰੁਪਏ ਦੇ ਚਾਰ ਸੂਟ ਮਿਲਣਗੇ ਜੀ ਸਿੰਮੀ ਟੈਕਸਟਾਈਲ ਤੇ।
900 ਦੇ ਚਾਰ।
900 ਦੇ ਚਾਰ।
900 ਦੇ ਚਾਰ ਤੇ ਕਲਰ ਡਿਜ਼ਾਈਨ ਦੇਖ ਲਓ ਜੀ ਕਿੰਨੇ ਮਿਲਣਗੇ ਤੁਹਾਨੂੰ ਇਹਦੇ ਵਿੱਚ।
225 ਰੁਪਏ ਦਾ। ਪਿਓਰ ਕਾਟਨ ਦਾ ਸੂਟ ਆਏਗਾ ਜੀ, ਦੁਪੱਟਾ ਆਏਗਾ ਲੈਸ ਵਾਲਾ, ਗਲੇ ਤੇ ਕਢਾਈ ਕੱਢੀ ਹੋਈ ਹੈ। ਹੁਣ ਬੁਟੀਕ ਤੇ ਕਢਾਈ ਕਰਨ ਚੱਲ ਜਾਓ, 300 ਤੇ 400 ਕਢਾਈ ਦਾ ਮੰਗ ਲੈਂਦੇ ਆ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ 1000 ਦੇ ਚਾਰ ਸੂਟ ਜੀ।
ਇਹ ਕਲਰ ਡਿਜ਼ਾਈਨ ਦੇਖੋ ਇਹਦੇ ਚ ਨਾ, ਤੇ ਜਿਹੜਾ ਵਰਕ ਕੀਤਾ ਉਹ ਵੀ ਦੇਖੋ ਤੁਸੀਂ, ਬਹੁਤ ਸੋਹਣਾ ਜਿਹੜਾ ਸੂਟਾਂ ਦੇ ਵਰਕ
ਹਰ ਆਈਟਮ 'ਚ 10 ਤੋਂ 12 12 ਡਿਜ਼ਾਈਨ ਮਿਲਣਗੇ। ਪਿਓਰ ਕਰੇਪ ਦਾ ਸੂਟ ਹੈ ਜੀ, ਜਿਹੜਾ ਬਾਜ਼ਾਰ 'ਚ ਪਲੇਨ ਕੱਪੜਾ ਹੀ 500 ਰੁਪਏ ਦਾ ਵਿਕਦਾ ਹੈ। ਅਸੀਂ ਗਲੇ ਤੇ ਕਢਾਈ ਕੀਤਾ ਕਰਾਇਆ, ਚੁੰਨੀ ਲੈਸ ਲੱਗੀ ਹੋਈ ਦਵਾਂਗੇ, 310 ਰੁਪਏ ਦਾ ਸੂਟ ਜੀ।
ਸਿਰਫ 310 ਦਾ।
310 ਰੁਪਏ ਦਾ ਸੂਟ ਮਿਲਣਾ।
ਤੇ ਦੁਪੱਟਾ ਨਾਲ ਮਿਲਣਾ ਹੈ ਹਨਾ?
ਹੁਣ ਪਿਓਰ ਗਲੇਸ ਕਾਟਨ ਦਾ ਸੂਟ, ਗਲੇ ਤੇ ਕਢਾਈ ਹੈ ਜੀ, ਦੁਪੱਟੇ ਪਿਓਰ ਦੇ, ਫੋਰ ਸਾਈਡ ਲੈਸ ਲੱਗੀ ਹੋਏਗੀ। ਇਹ ਵੀ 1240 ਦੇ ਚਾਰ ਸੂਟ ਮਿਲਣਗੇ, 1240 ਦੇ ਚਾਰ ਸੂਟ। ਆ ਦੇਖੋ, 1240 ਦੇ ਚਾਰ, ਮਤਲਬ 310 ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ ਪਿਓਰ ਦੇ ਦੁਪੱਟਿਆਂ ਨਾਲ ਜੀ। ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ, ਗਲੇ ਤੋਂ ਲੈ ਕੇ ਨੀਚੇ ਦਾ ਕੰਮ ਕੀਤਾ ਹੋਇਆ ਜੀ। ਪਿਓਰ ਦੀਆਂ ਚੁੰਨੀਆਂ ਮੁਕੈਸ਼ ਵਾਲੀਆਂ ਲੱਗੀਆਂ ਹੋਈਆਂ। 550, 650 ਵਿਕਦਾ ਹੈ ਜੀ, ਪਰ ਸਿੰਮੀ ਟੈਕਸਟਾਈਲ ਤੇ 350 ਰੁਪਏ ਦਾ ਸੂਟ ਮਿਲੇਗਾ ਜੀ।
550। 350 ਰੁਪਏ ਦਾ ਵੀ।
350 ਰੁਪਏ ਦਾ ਸੂਟ।
350 ਰੁਪਏ ਦਾ ਲੋਹੜੀ ਤੱਕ ਬਾਈ ਦੀ ਧਮਾਕੇਦਾਰ ਸੇਲ ਆ ਤੇ ਦੇਖੋ ਹੋਲਸੇਲ ਚ ਲੈ ਜਾਓ, ਰਿਟੇਲ ਚ ਲੈ ਜਾਓ, ਦੇਖੋ ਤੁਹਾਨੂੰ ਬਹੁਤ ਵਾਸਤੇ ਸੂਟ।
ਧਮਾਕਾ ਸੇਲ ਲਾਈ ਹੋਈ ਹੈ ਜੀ, ਧਮਾਕਾ ਜਿਹਨੂੰ ਦੇਣ ਲੈਣ ਵਾਸਤੇ ਚਾਹੀਦੇ, ਜਿਹਨੂੰ ਵੇਚਣ ਵਾਸਤੇ ਚਾਹੀਦੇ, ਉਹਨਾਂ ਨੂੰ ਵੀ ਇਹੀ ਭਾਅ ਲੱਗੇਗਾ ਜੀ।
ਹਾਂ, ਅੱਗੇ ਲੋ
ਪਿਓਰ ਦੇ ਦੁਪੱਟਿਆਂ ਨਾਲ 350, 350, 350।
ਆਹ ਦੇਖੋ ਜੀ, 350 ਰੁਪਏ ਦਾ ਸੂਟ ਜਿਹੜਾ ਤੁਹਾਨੂੰ ਮਿਲਣਾਗਾ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਪਿਓਰ ਜੀ, ਪਿਓਰ ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰ 'ਚ ਪਲੇਨ ਕਪੜਾ 550 ਮਿਲਦਾ, ਆਪਾਂ ਘੇਰਾ ਕੱਢਿਆ ਕਰਾਇਆ ਦੇਣਾ ਜੀ। ਕਲਰ ਦੇਣੇ ਚਾਰ ਚਾਰ, ਸਿਰਫ 350 ਰੁਪਏ ਦਾ ਸੂਟ ਮਿਲੇਗਾ ਜੀ।
ਇਹ ਵਾਲਾ ਵੀ 350 ਦਾ, 350 ਰੁਪਏ ਦੇ ਵਿੱਚ।
300 350 ਰੁਪਏ ਜੀ। ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਕਢਾਈ ਹੈ, ਚੁੰਨੀ ਨਾਲ ਦੁਪੱਟਾ ਨਾਲ ਕੱਢਿਆ ਹੋਏਗਾ।
ਆ ਸਾਰਾ ਦਿਖਾ ਦੀ ਹਨਾ ਵਰਕ ਇਹਦੇ ਤੇ।
ਕੋਈ ਮੰਗਦਾ 800, ਕੋਈ ਮੰਗਦਾ 850, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਇਹ ਤੁਹਾਨੂੰ 475 ਰੁਪਏ ਦਾ ਸੂਟ, 5 ਮੀਟਰ ਕਪੜਾ, ਗਲੇ ਤੋਂ ਲੈ ਕੇ ਨੀਚੇ ਤੱਕ ਕਢਾਈ ਕੱਢੀ।
400।
ਆਈਟਮ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਹੈ ਜੀ, ਗਲੇ ਤੋਂ ਲੈ ਕੇ ਨੀਚੇ ਤੱਕ ਹੈਂਡ ਵਰਕ ਕੱਢਿਆ ਹੋਊਗਾ, ਦੁਪੱਟੇ ਦੇ ਨਾਲ ਕਢਾਈ ਕੱਢੀ ਹੋਏਗੀ।
ਆ ਵੀ ਦਿਖਾ ਦੀ ਵਰਕ ਹੈ ਨਾ ਸਾਰਾ।
ਇਹ ਵੀ ਮਾਰਕੀਟ 'ਚ 12-1200 ਦਾ ਵਿਕਦਾ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਜਾਇਜ਼ ਰੇਟਾਂ ਤੇ। ਇੱਕ ਹੋਰ ਗੱਲ ਹੈ ਜੀ, ਜਿਹੜਾ ਭਾਈ ਭੈਣ ਸਾਡੀ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰੇਗਾ, ਉਹਨੂੰ ਆ ਚਾਰ ਸੂਟ ਉਹਨਾਂ ਦੇ ਭੈਣਾਂ ਦੇ ਘਰ ਫ੍ਰੀ ਆਫ ਕਾਸਟ ਪਹੁੰਚਣਗੇ। ਤੁਸੀਂ ਹਾਂ, ਸੂਟ ਉਹਨਾਂ ਦੀ ਭੈਣਾਂ ਦੇ ਘਰ ਪਹੁੰਚਣਗੇ।
ਆਹ ਵਾਲੇ ਸੂਟ।
ਬਸ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਪਾ ਦਿਓ ਵੀ ਅਸੀਂ ਆਹ ਸ਼ੇਅਰਿੰਗ ਕੀਤੀ ਹੈ ਜੀ। ਮੋਰਨੀ ਵਾਲੇ ਸੂਟ 5-5 ਮੀਟਰ ਦੇ ਜਿਹੜੇ 1000 ਤੋਂ 12-1200 ਦੇ ਵਿਕਦੇ ਆ, ਦੁਪੱਟੇ ਨਾਲ ਕੱਢੇ ਹੋਏ, 550 ਰੁਪਏ ਦਾ ਸੂਟ ਮਿਲੇਗਾ, 550 ਰੁਪਏ ਦਾ।
ਬਿਲਕੁਲ। ਤੇ ਆਹ ਦਿਖਾ ਦੀ ਬਈ ਹਨਾ, ਪੂਰੀਆਂ ਸੋਹਣੀਆਂ ਜਿਹੜੇ ਇਹਦੇ ਮੋਰ ਮਾਰ ਬਣੇ ਹੋਏ ਆ ਤੇ 550 ਰੁਪਏ ਦੇ ਵਿੱਚ ਹਨਾ ਸੂਟ।
ਆਹ ਦੇਖੋ ਜੀ,
ਤੇ ਕਲਰ ਦੇਖੋ ਤੁਸੀਂ ਹਨਾ, ਇੱਕ ਤੋਂ ਇੱਕ ਸੋਹਣੇ ਕਲਰ ਦੇ ਵਿੱਚ ਜਿਹੜੇ ਤੁਹਾਨੂੰ ਮਿਲਣੇ ਨੇਗੇ।
ਟਿਮਟਮਾਂਦੇ ਕਲਰ, ਟਿਮਟਮਾਂਦੀ ਕਿ ਡਰਦੇ ਨਹੀਂ।
ਤੇ
1000 ਰੁਪਏ ਦਾ ਸੂਟ ਹੈ ਜੀ। ਲੋਕ ਗਾਹਕ ਕਿੰਨਾ ਘਟਾ ਲੂਗਾ, 10, 20, 50, 100, ਪਰ ਸਿੰਮੀ ਟੈਕਸਟਾਈਲ ਤੇ 5 ਮੀਟਰ ਦਾ ਸੂਟ ਗਲੇ ਤੋਂ ਲੈ ਕੇ ਨੀਚੇ ਦਾ ਕੱਢਿਆ ਹੋਊਗਾ, ਦੁਪੱਟਾ ਨਾਲ ਭਾਰਾ ਕੱਢਿਆ ਹੋਏਗਾ, 450 ਰੁਪਏ ਦਾ ਸੂਟ ਜੇ, 450 ਰੁਪਏ ਦਾ ਸੂਟ।
ਪੂਰਾ ਦੇਖੋ ਤੁਸੀਂ ਹਨਾ, ਤੇ ਆਹ ਵਾਲਾ ਵੀ ਤੁਹਾਨੂੰ ਕਲਰ ਮਿਲ ਜਾਣਗੇ, ਖਾਸੇ ਕਲਰ ਨੇ ਇਹਦੇ ਵਿੱਚ ਤੇ
ਚਾਰ ਚਾਰ ਕਲਰ ਔਰ 20 20 ਡਿਜ਼ਾਈਨ ਮਿਲਣਗੇ, 20 20 ਡਿਜ਼ਾਈਨ ਮਿਲਣਗੇ।
20 ਡਿਜ਼ਾਈਨ, ਪੂਰਾ ਸੋਹਣਾ ਵਰਕ ਹੈ।
ਬਾਜ਼ਾਰ 'ਚ 12-1200 ਦੇ ਵਿਕਦੇ ਆ, 495 ਰੁਪਏ ਦਾ ਸੂਟ ਮਿਲੇਗਾ ਜੀ, 495।
495 ਦਾ,
500 ਵੀ ਮੈਨੂੰ ਮੰਗਣਾ ਜੀ, 5 ਰੁਪਏ ਘੱਟ ਆ, ਘੱਟ ਹੀ ਮੰਗਣੇ ਜੀ।
495 ਰੁਪਏ। ਧਿਆਨ ਦੇਖੋ
ਬਾਜ਼ਾਰ 'ਚ ਡਿਜ਼ਾਈਨਿੰਗ ਚੈੱਕ ਕਰੋ, ਮੇਨ ਡਿਜ਼ਾਈਨਿੰਗ ਵਿਕਦੀ ਹੈ ਔਰ ਮੇਨ ਵਿਕਦਾ ਕੱਪੜਾ, ਮਾਹੀ ਬ੍ਰਾਂਡ ਕੰਪਨੀਆਂ ਦੇ ਸੂਟ। ਘੇਰਾ ਦੇਖੋ ਕਿੰਨਾ ਸੋਹਣਾ, ਦੁਪੱਟਾ ਕਿੰਨਾ ਸੋਹਣਾ ਕੱਢਿਆ।
ਬਿਲਕੁਲ।
ਕੋਈ 1200 ਨਹੀਂ, ਕੋਈ 1300 ਨਹੀਂ ਤੇ ਕੋਈ 1500 ਨਹੀਂ। ਸਿੰਮੀ ਟੈਕਸਟਾਈਲ ਦਾ ਮਿਲਣਾ 695 ਰੁਪਏ ਦਾ ਸੂਟ ਜੀ।
ਇਹ ਕਿੰਨੇ ਦਾ ਜੀ? 695 ਰੁਪਏ ਦੇ ਵਿੱਚ। ਤੇ ਸੂਟ ਦੇਖੋ ਹਨਾ, ਸੂਟਾਂ ਦੇ ਦੇਖੋ।
ਬ੍ਰਾਈਟਨੈਸ ਦੇਖੋ, ਸੂਟਾਂ ਦੀ ਡਿਜ਼ਾਈਨਿੰਗ ਦੇਖੋ, ਕਿੰਨੇ ਵਧੀਆ ਵਧੀਆ ਕਲਰ, ਕਿੰਨੀ ਵਧੀਆ ਵਧੀਆ ਡਿਜ਼ਾਈਨਿੰਗ।
ਬਿਲਕੁਲ ਬਿਲਕੁਲ ਬਿਲਕੁਲ।
5 ਮੀਟਰ ਦਾ ਸੂਟ
ਲੋਹੜੀ ਤੱਕਰ ਜਿਹੜੀ ਧਮਾਕੇਦਾਰ ਸੇਲ ਆ, ਤਾਂ ਜਿਨ੍ਹਾਂ ਨੇ ਲੈ ਕੇ ਆਣੇ ਤਾਂ ਲੋਹੜੀ ਤੱਕਰ ਲਿਜਾ ਸਕਦੇ ਹੋ।
ਦੇਖੋ, ਕਿਆ ਡਿਜ਼ਾਈਨਿੰਗ ਹੈ ਵੀਵਰਸ, ਕਿਆ ਕਪੜਾ, ਕਿਆ ਡਿਜ਼ਾਈਨਿੰਗ।
ਸੂਟ ਦੇਖੋ ਹਨਾ, ਪੂਰਾ ਵਧੀਆ ਜਿਹੜਾ ਤੇ ਦੇਖੋ ਹਨਾ, ਸਿਰਫ 695 ਰੁਪਏ ਦੇ, 695 ਰੁਪਏ ਦੇ ਵਿੱਚ।
695 ਰੁਪਏ, 695 ਰੁਪਏ। ਕਲਰ ਚਾਰਟ ਦੇਖੋ
ਕਲਰ ਦੇਖੋ ਤੁਸੀਂ ਕਿੰਨੇ ਕਲਰ ਇਹਦੇ ਵਿੱਚ ਮਿਲ ਜਾਣੇ ਤੁਹਾਨੂੰ।
ਕਿੱਦਾਂ ਬ੍ਰਾਈਟਨੈਸ ਹੈ, ਚਮਚਮ ਕਰਦੇ ਸੂਟ, ਹੈਂਡ ਵਰਕ ਵਾਲੇ 12-1200 ਵਾਲੇ ਸੂਟ ਅੱਧੇ ਤੋਂ ਵੀ ਘੱਟ ਰੇਟਾਂ ਤੇ ਤੁਹਾਨੂੰ ਮਿਲ ਰਹੇ ਆ ਵੀਵਰਸ। ਆਹ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ, ਘੇਰੇ ਦੇ ਹੈਂਡ ਵਰਕ ਦਾ ਕੰਮ ਆ ਸਾਰਾ ਵਧੀਆ ਔਰ ਦੁਪੱਟਾ ਨਾਲ ਕੱਢਿਆ ਹੋਏਗਾ। 2200 ਦੇ ਚਾਰ ਸੂਟ, ਮਤਲਬ ਕਿ 550 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ, ਮਿਲੇਗਾ 550 ਰੁਪਏ ਦਾ ਸਿਰਫ ਸਿੰਮੀ ਟੈਕਸਟਾਈਲ ਤੇ।
550 ਰੁਪਏ ਦਾ ਸੂਟ। ਤੇ ਕਲਰ ਡਿਜ਼ਾਈਨ ਦੇਖੋ
ਸਿੰਮੀ ਟੈਕਸਟਾਈਲ ਤੇ ਦੁਪੱਟੇ ਨਾਲ ਕੱਟ ਵਰਕ ਦੇ ਕਢਾਈਆਂ ਵਾਲੇ ਹੈਵੀ ਹੈਵੀ 550 ਰੁਪਏ ਦਾ ਸੂਟ ਜੀ।
500।
ਦੇਖੋ ਜੀ, ਹੁਣ ਪਿਓਰ ਨੈਚੁਰਲ ਕਰੇਪ ਜਿਹੜਾ ਮਾਰਕੀਟ 'ਚ 15-1500 ਦਾ ਸੂਟ ਵਿਕਦਾ, ਸਿੰਮੀ ਟੈਕਸਟਾਈਲ ਤੇ ਮਿਲਣਾ। ਗਲੇ ਤੇ ਦੇਖੋ, ਜ਼ੂਮ ਕਰਕੇ ਦਿਖਾਓ, ਹੈਂਡ ਵਰਕ ਦਾ ਕੰਮ ਹੈ, ਘੇਰੇ ਤੇ ਵੀ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ ਔਰ ਦੁਪੱਟਾ ਵੀ ਆਏਗਾ ਕੱਟ ਵਰਕ ਦਾ।
ਆਹ ਦਿਖਾ ਦੀ ਬਈ ਵਰਕ।
ਸਿਰਫ ਤੇ ਸਿਰਫ 695 ਰੁਪਏ ਦਾ ਸੂਟ ਮਿਲੇਗਾ ਜੀ, 695 ਰੁਪਏ ਦਾ।
ਔਰ ਕਲਰ ਦੇਖੋ ਵੀਵਰਸ, ਕਿਆ ਟਿਮਟਿਮਾਂਦੇ ਕਲਰ ਹੈ, ਕਿਆ ਵੈਰਾਈਟੀ ਹੈ। ਬਸ ਅੱਖਾਂ ਮੀਚ ਕੇ ਆ ਜਾਓ ਔਰ ਆਪਣੇ ਪੈਸੇ ਬਚਾਓ। ਆਹ ਦੇਖੋ ਜੀ, ਸਿਰਫ 695 ਰੁਪਏ ਦਾ ਸੂਟ, ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਹੈਵੀ ਕੰਮ, ਮੋਰਨੀਆਂ ਕੱਢੀਆਂ ਹੋਣਗੀਆਂ ਜੀ, ਬਾਜੂ ਦੇ ਨਾਲ ਹੈਵੀ ਵਰਕ ਆਏਗਾ।
ਬਿਲਕੁਲ ਜੀ ਬਿਲਕੁਲ।
ਇਹ ਮਾਰਕੀਟ ਵਿੱਚ ਵਿਕਦਾ 2500 ਦਾ, 2000 ਦਾ, 1800 ਦਾ। ਦੁਪੱਟਾ ਨਾਲ ਕੱਢਿਆ। ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ 850 ਰੁਪਏ ਦਾ ਸੂਟ ਮਿਲਣਾ।
50 ਦਾ। ਤੇ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਇਹਦੇ ਤੇ, ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੈਗਾ।
ਬਹੁਤ ਸੋਹਣਾ ਡਿਜ਼ਾਈਨ ਹੈ, 15 ਤੋਂ 20 ਕਲਰ ਇਹਦੇ ਸਾਡੇ ਕੋਲ ਹਮੇਸ਼ਾ ਅਵੇਲੇਬਲ ਹੁੰਦੇ ਆ।
ਅੱਛਾ,
ਪਿਓਰ ਸ਼ਿਮਰ ਦਾ ਸੂਟ ਜਿਹੜਾ ਮਾਰਕੀਟ ਵਿੱਚ ਵਿਕਦੇ 25-2500 ਰੁਪਏ ਦੇ। ਆਹ ਦੇਖੋ ਜੀ, ਕੁਆਲਿਟੀ ਚੈੱਕ ਕਰੋ, ਕੱਪੜਾ ਦੇਖੋ ਜੀ, ਸਾਰਾ ਗਲੇ ਤੋਂ ਲੈ ਕੇ ਹੈਂਡ ਵਰਕ ਕੰਮ ਹੈ।
ਆਹ ਦਿਖਾ ਦੀ ਪੂਰਾ ਵਰਕ ਆ ਨਾ।
ਇਹ ਸਾਈਡ ਤੇ ਬਾਹਾਂ ਤੇ ਕੰਮ ਆਊਗਾ, ਉਹਦੇ ਵੀ ਹੈਂਡ ਵਰਕ ਕੱਢਿਆ ਹੋਊਗਾ ਜੀ, ਨਾਲ ਆਊਗਾ ਦੁਪੱਟੇ ਤੇ ਕੰਮ ਆਊਗਾ।
ਅੱਛਾ, ਦੁਪੱਟੇ ਤੇ
25-2500 ਵਾਲੇ ਸੂਟ 1095 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ। ਔਰ ਕਲਰ ਦੇਖੋ ਵੀ,
1095 ਦਾ ਡਿਜ਼ਾਈਨ, ਕਲਰ ਦੇਖੋ ਤੁਸੀਂ ਹਨਾ, ਤੇ ਇਹਦੇ ਕਢਾਈ ਦੇਖੋ, ਬਹੁਤ ਸੋਹਣੀ ਜਿਹੜਾ ਵਰਕ ਕੀਤਾ ਪੂਰੀ ਦੇਖੋ ਹਨਾ।
ਪਿਓਰ ਜਿੰਮੀ ਚੂ ਅੱਜ ਕੱਲ ਨਵਾਂ ਕੱਪੜਾ ਚੱਲ ਰਿਹਾ, ਇਨਰ ਦਾ ਕੱਪੜਾ ਇਹਦੇ ਨਾਲ ਆਏਗਾ ਜੀ।
ਅੱਛਾ,
ਘੇਰਾ ਦੇਖੋ ਕਿੱਡਾ ਸੋਹਣਾ ਕੱਢਿਆ ਹੋਇਆ ਜੀ, ਗਲੇ ਦੇ ਵੀ ਕਿੱਡੀ ਸੋਹਣੀ ਕਢਾਈ ਹੈ ਔਰ ਦੁਪੱਟਾ ਵੀ ਸੇਮ ਕੁਆਲਿਟੀ ਦਾ ਆਊਗਾ ਜਿੰਮੀ ਚੂ ਦਾ। ਦੇਖੋ ਕਿਆ ਪਿਆਰਾ ਸੂਟ ਹੈ ਜੀ, ਇਨਰ ਦਾ ਕੱਪੜਾ ਨਾਲ ਆਏਗਾ।
ਜਿੰਮੀ ਚੂ ਦਾ
ਕਲਰ ਇਹਦੇ ਵੀ 3 ਤੋਂ 4 ਮਿਲਦੇ ਆ, ਸਿਰਫ ਤੇ ਸਿਰਫ 1095 ਦੀ ਰੇਂਜ ਚ ਸਿੰਮੀ। ਦੇਖੋ ਜੀ, ਇੱਕ ਆਹ ਡਿਜ਼ਾਈਨ ਵੀ ਇਹਦੇ ਚ ਆਹੀ ਰੇਟਾਂ ਚ ਮਿਲ ਜੂਗਾ ਜੀ। ਦੇਖੋ ਜੀ, ਜਿੰਮੀ ਪਿਓਰ ਔਰਗੈਂਜ਼ਾ ਦੇ ਆ ਗਲੇ ਤੇ ਦੇਖੋ ਪਰਲ ਦਾ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ, ਦੁਪੱਟਾ ਨਾਲ ਇਹਦੇ ਔਰਗੈਂਜ਼ਾ ਦਾ ਆਏਗਾ ਜੀ।
1095। ਅੱਛਾ,
ਦੇਖੋ ਪ੍ਰਿੰਟਡ 1550 ਵਾਲਾ ਸੂਟ ਹੈ ਜਿਹੜਾ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 790 ਰੁਪਏ ਦਾ ਸੂਟ ਜੀ।
ਦੁਪੱਟਾ ਵੀ ਦੇਖੋ ਨਾਲ।
ਪਿਓਰ ਸ਼ਿਮਰ ਦੇ ਸੂਟ 2500 ਰੁਪਏ ਦਾ ਸੂਟ ਹੈ। ਦੇਖੋ ਜੀ, ਤੁਸੀਂ ਵੀ ਵੀਵਰ ਦੱਸਿਓ ਕਮੈਂਟਾਂ 'ਚ ਸਾਨੂੰ ਆ ਤੁਹਾਡਾ ਸੂਟ ਕਿੰਨੇ ਤੇ ਮਿਲਦਾ ਹੈ।
ਬਿਲਕੁਲ ਬਿਲਕੁਲ ਜੀ।
ਸਿੰਮੀ ਟੈਕਸਟਾਈਲ ਤੇ ਤੁਹਾਨੂੰ ਭਾਰੀ ਚੁੰਨੀ ਨਾਲ ਮਿਲਣਾ ਜੇ, ਸ਼ਿਮਰ ਦੇ ਦੁਪੱਟੇ ਨਾਲ 995 ਰੁਪਏ ਦਾ ਜੀ।
ਤੇ ਦੁਪੱਟਾ
ਜੇ ਪਾ ਰਹੇ ਆ ਤੇ ਉਹ ਕੰਮ ਨਹੀਂ ਕਰਨਾ ਜੀ। ਤੁਸੀਂ ਵੀਵਰਸ ਭਾਵੇਂ ਸਕਰੀਨਸ਼ਾਟ ਲੈ ਕੇ ਆਓ, ਤੁਹਾਨੂੰ ਆਹੀ ਰੇਟਾਂ ਵਿੱਚ ਕੱਪੜਾ ਮਿਲ ਜੂਗਾ ਜੋ ਰੇਟਾਂ 'ਚ ਅਸੀਂ ਦੱਸ ਰਹੇ ਹਾਂ ਜੀ।
ਬਿਲਕੁਲ ਬਿਲਕੁਲ।
ਆਹ ਦੇਖੋ ਜੀ, ਓਰੀਜਨਲ ਹੈਵੀ ਚੂ ਜਿੰਮੀ ਚੂ 35-3500 ਵਾਲੇ ਸੂਟ ਤੁਹਾਨੂੰ ਇੱਕ ਪੀਸ ਵੀਵਰਸ ਓਪਨ ਕਰਕੇ ਦਿਖਾਉਂਦੇ ਆ। ਇਹ ਬਹੁਤ ਭਾਰੇ ਭਾਰੇ ਸੂਟ ਹੈ ਜੀ। ਇਹ ਮਾਰਕੀਟ ਤੁਹਾਡਾ ਜੇ ਕੋਈ ਖਾਸ ਹੋਏਗਾ ਨਾ, ਉਹ ਤੁਹਾਡੇ ਕੋਲ 2500 ਰੁਪਇਆ ਲਏਗਾ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਬਹੁਤ ਹੀ ਵਾਜਿਬ ਰੇਟਾਂ 'ਚ ਮਿਲਣਾ ਹੈ। ਆ ਦੁਪੱਟਾ ਚੈੱਕ ਕਰੋ, ਕਿੱਡੇ ਹੈਵੀ ਹੈਵੀ ਦੁਪੱਟੇ, ਫੋਰ ਸਾਈਡ ਕੱਢਿਆ ਹੈ, ਨਹੀਂ ਟੂ ਸਾਈਡ, ਇੱਧਰ ਵੀ ਕਿਨਾਰੀ ਨਾਲ ਕੱਢੀ ਹੋਈ ਹੈ।
ਬਿਲਕੁਲ। ਅੱਛਾ, ਸਾਰੇ ਪਾਸੇ ਕੱਢੇ ਹੋਏ ਆ।
ਇਹ ਵੀ ਤੁਹਾਨੂੰ ਬਹੁਤ ਹੀ ਜਾਇਜ਼ ਰੇਟਾਂ ਤੇ ਮਿਲੇਗਾ।
ਤੇ ਵਿਆਹਾਂ 'ਚ ਤੁਸੀਂ ਦੇਣਾ ਤਾਂ ਉੱਥੇ ਵੀ ਲੈਣ ਦੇਣ ਕਰ ਸਕਦੇ ਹੋ। ਬਹੁਤ ਸੋਹਣੇ ਜਿਹੜੇ ਦੁਪੱਟੇ ਹੈਗੇ ਹਨਾ।
ਲੈਣ ਦੇਣ ਕਰੋ, ਆਪ ਸਵਾਓ, ਅੱਖਾਂ ਮੀਚ ਕੇ ਪਾਉਣ ਲਈ ਚੀਜ਼ਾਂ।
ਤੇ ਆ ਦੇਖੋ ਤੁਸੀਂ
ਆਹ ਦੇਖੋ ਜੀ, ਹੁਣ ਪਿਓਰ ਜਿੰਮੀ ਚੂ ਓਰੀਜਨਲ ਵਾਲੀ ਜਿਹੜੀ ਅੱਜ ਕੱਲ੍ਹ ਚ ਮਾਰਕੀਟ 'ਚ ਬਹੁਤ ਹੀ ਕੱਪੜਾ ਚੱਲ ਰਿਹਾ ਵਾਲਾ, ਇਹਦੇ ਵੀ ਗਲੇ ਤੇ ਵਰਕ ਆਊਗਾ, ਨੀਚੇ ਨਾਲ ਘੇਰੇ ਤੇ ਵਰਕ ਦੇਖੋ ਵੀਵਰਸ ਕਿੰਨਾ ਸੋਹਣਾ, ਦੁਪੱਟਾ ਨਾਲ ਕੱਢਿਆ ਹੋਇਆ।
ਆ ਘੇਰੇ ਗਲੇ ਤੇ ਵੀ ਦਿਖਾ ਦੀ ਵਰਕ ਕਿੰਨਾ ਸੋਹਣਾ ਕੀਤਾ ਹੋਇਆ ਇਹਦੇ ਤੇ ਥੱਲੇ ਸਾਰੇ ਘੇਰੇ ਤੇ ਵੀ ਦੇਖੋ ਤੁਸੀਂ।
ਦੁਪੱਟਾ ਦੇਖੋ ਨਾਲ ਹੈਵੀ ਕੱਢਿਆ ਹੋਏਗਾ। ਸਿਰਫ 950 ਰੁਪਏ ਦਾ ਸੂਟ ਹੈ ਵੀਵਰਸ, 950 ਰੁਪਏ ਦਾ।
950 ਰੁਪਏ ਦੇ ਵਿੱਚ ਮਿਲਣਾ ਤੇ ਕਲਰ ਦੇਖੋ।
ਕਲਰ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਕਿਸੇ ਨੇ ਆ ਭਾਵਾਂ 'ਚ ਨਹੀਂ ਦੇਣਾ। ਇਹ ਮਿਲਣਾ ਤੁਹਾਨੂੰ ਸਿੰਮੀ ਟੈਕਸਟਾਈਲ ਲੁਧਿਆਣੇ ਆਣਾ ਪੈਣਾ ਬਸ ਇਹੋ ਹੀ ਚੀਜ਼ਾਂ ਲੈਣ ਵਾਸਤੇ। ਪਿਆਰੇ ਪਿਆਰੇ ਡਿਜ਼ਾਈਨ ਹੈ।
ਕਿੰਨਾ ਸੋਹਣਾ ਸੂਟ ਆ, ਦੇਖੋ ਤੁਸੀਂ।
ਕਿਆ ਪਿਆਰੀ ਪਿਆਰੀ ਵੈਰਾਈਟੀ ਸਿਰਫ ਔਰ ਸਿਰਫ ਸਿੰਮੀ ਟੈਕਸਟਾਈਲ ਤੇ ਮਿਲਣੀ ਤੁਹਾਨੂੰ। ਆਰ ਕਿਆ ਡਿਜ਼ਾਈਨਿੰਗ ਚੈੱਕ ਕਰੋ ਵੀਵਰਸ, ਕੋਈ 3500 ਨਹੀਂ, ਕੋਈ 2500 ਨਹੀਂ, ਕੋਈ 2000 ਨਹੀਂ, ਕੋਈ 1500 ਨਹੀਂ, ਬਿਲਕੁਲ ਵਾਜਿਬ ਰੇਟਾਂ ਤੇ ਮਿਲਣਗੇ।
ਦੇਖੋ।
ਕਲਰ ਦੇਖੋ ਕਿੱਡੇ ਸੋਹਣੇ ਸੋਹਣੇ, ਕਿੱਡੀ ਸੋਹਣੀ ਸੋਹਣੀ ਵੈਰਾਈਟੀ ਰੋਜ਼ ਦੇ ਸਾਡੇ ਕੋਲ 25 ਤੋਂ 30 ਸੂਟ ਇੱਕੋ ਹੀ ਡਿਜ਼ਾਈਨ ਦੇ ਸਾਡੇ ਕੋਲ ਸੇਲ ਹੁੰਦੇ ਆ।
ਦੇਖੋ, ਇੱਕ ਤੋਂ ਇੱਕ ਕਲਰ ਸੋਹਣਾ ਜਿਹੜਾ ਇਹਦੇ ਚ ਮਿਲਣਾ।
ਦੇਖੋ ਜੀ, ਗਲਾ ਕੱਢਿਆ ਹੋਇਆ ਜੀ ਔਰ ਘੇਰਾ ਦੇਖੋ ਕਿੱਡਾ ਸੋਹਣਾ ਹੈ ਔਰ ਦੁਪੱਟੇ ਦੀ ਸਰਦਾਰੀ ਫੋਰ ਸਾਈਡ ਕੱਢੀ ਆ। ਦੇਖੋ ਜੀ, ਕਿਨਾਰੀ ਕਿੱਡੀ ਸੋਹਣੀ ਕੱਢੀ ਹੋਈ ਹੈ।
ਬਿਲਕੁਲ ਬਿਲਕੁਲ
2500 ਤੋਂ ਘੱਟ ਤੁਹਾਨੂੰ ਸੂਟ ਨਹੀਂ ਮਿਲੇਗਾ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਜੇ ਵਿਵਰਸ ਸਿਰਫ 1095 ਰੁਪਏ ਦਾ। ਮੈਂ ਫੋਟੋਆਂ ਖਿੱਚ ਕੇ ਬਾਰ-ਬਾਰ ਕਹਿਣਾ ਲੈ ਆਇਓ, ਇਹ ਨਹੀਂ ਜੇ ਕਹਿ ਰਹੇ ਆ ਤੇ ਬਸ ਗੱਲ ਖਤਮ ਹੈ। ਇਹੀ ਜੋ ਰੇਟ ਬੋਲ ਰਹੇ ਆ ਉਹੀ ਰੇਟ ਵੀਡੀਓ 'ਚ ਪੜਾਵਾ ਹੈ।
ਰੇਟ ਇਹੀ ਲੱਗਣਾ ਜਿਹੜਾ ਤੁਹਾਨੂੰ ਬੋਲਤਾ ਵੀਡੀਓ ਦੇ ਵਿੱਚ, ਉਹੀ ਰੇਟ ਦੇ ਵਿੱਚ ਤੁਹਾਨੂੰ ਇੱਥੋਂ ਮਿਲਣੇ ਨੇਗੇ।
ਇਹ ਮੈਨੂੰ ਕਿਸੇ ਕਸਟਮਰ ਨੇ ਕਿਹਾ ਸੀ, ਭਾਈ ਅਸੀਂ 3500 ਰੁਪਏ ਦਾ ਸੂਟ ਲੈ ਕੇ ਆਏ ਆ। ਇਹ ਕੁਆਲਿਟੀ ਦੇਖੋ ਜੀ, ਘੇਰਾ ਦੇਖੋ ਕਿੱਡਾ ਸੋਹਣਾ ਹੈ, ਕੱਪੜਾ ਕ੍ਰਸ਼ ਕੱਪੜਾ ਹੈ ਨਵਾਂ ਮਾਰਕੀਟ ਵਿੱਚ। ਦੁਪੱਟਾ ਵੀ ਨਾਲ ਭਾਰਾ ਕੱਢਿਆ ਹੋਊਗਾ ਜੀ। ਇਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲ ਜਾਣਾ ਫੋਰ ਸਾਈਡ ਕਿਨਾਰੀ ਨਾਲ 3500 ਵਾਲਾ ਸੂਟ 1550 ਰੁਪਏ ਦਾ। ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਆ।
ਇਹਦੇ ਵਿੱਚ ਕਲਰ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਮਿਲਣੇ ਤੁਹਾਨੂੰ।
ਬਾਕੀ ਵੈਰਾਈਟੀ ਵੀਵਰਸ ਬਹੁਤ ਹੈ ਸਾਡੇ ਕੋਲ। ਬਸ ਕੱਪੜਾ ਲੈਣ ਲਈ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਹੈ। ਲੁਧਿਆਣਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, 2 ਨੰਬਰ ਕੂਚਾ, ਸਿੰਮੀ ਟੈਕਸਟਾਈਲ ਸਾਡੀ ਸ਼ਾਪ ਦਾ ਨਾਮ ਹੈ। ਇਨ ਕੇਸ ਤੁਹਾਨੂੰ ਨਹੀਂ ਪਤਾ ਚੱਲਦਾ, ਤੁਸੀਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ ਆ ਕੇ ਨੀਚੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਲੈ ਵੀ ਜਾਊਗਾ ਤੁਹਾਨੂੰ। Thank you viewers.
ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਘਰੇ ਹੁਣ ਵਿਆਹ ਰੱਖੇ ਨੇ ਜਾਂ ਕੋਈ ਫੰਕਸ਼ਨ ਆ, ਤਾਂ ਤੁਸੀਂ ਇੱਥੋਂ, ਜਾਂ ਜਿਨ੍ਹਾਂ ਨੇ ਆਪਣਾ ਕੰਮ ਤੋਰਨਾ ਘਰ ਦੇ ਵਿੱਚ ਜਾਂ ਬੁਟੀਕ ਆ ਜਿਨ੍ਹਾਂ ਦਾ, ਤਾਂ ਇੱਥੋਂ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਕੱਪੜੇ ਮਿਲਣਗੇ। ਤਾਂ ਜਿਨ੍ਹਾਂ ਨੇ ਇੱਥੋਂ ਕੱਪੜੇ ਲੈ ਕੇ ਆਏ ਨੇ, ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਕਰਕੇ ਨੇ ਦੁਕਾਨ ਤੇ ਪਹੁੰਚ ਸਕਦੇ ਹੋ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।